ਧੰਨਵਾਦੀ ਹਾਂ ਕਿ ਤੁਸੀਂ ਪੰਜਾਬ ਦੀ ਵਿਦਿਆਰਥੀ ਲਹਿਰ ਦੀ ਇੱਕ ਨਾਮਾਵਰ ਹਸਤੀ ਜਾਂ ਉਸ ਦੇ ਸੰਸਥਾਪਕ ਦਰਸ਼ਨ ਸਿੰਘ ਜੀ ਬਾਗੀ ਹੋਰਾਂ ਦੇ ਸ਼ਰਧਾਂਜਲੀ ਸਮਾਰੋਹ ਨੂੰ ਆਯੋਜਿਤ ਕਰ ਰਹੇ ਹੋ। ਦੂਜੀ ਗੱਲ ਇਹ ਕਿ ਮੈਂ ਜਦੋਂ ਦਾ ਇੱਥੇ ਆ ਕੇ ਬੈਠਾ ਤਾਂ ਬੜਾ ਆਨੰਦ ਦਾ ਅਨੁਭਵ ਹੋ ਰਿਹਾ ਮੈਨੂੰ। ਉਹ ਅਨੁਭਵ ਇਸ ਕਰਕੇ ਹੋ ਰਿਹਾ, ਕੋਈ ਬੜੀ ਖੁੱਲ੍ਹੀ ਹਵਾ 'ਚ ਬੈਠੇ ਆ, ਦਰਖਤਾਂ ਦੇ ਹੇਠਾਂ ਬੈਠੇ ਆ, ਕੋਈ ਅੰਦਰਲੇ ਪੱਖਿਆਂ ਦੀ ਜ਼ਰੂਰਤ ਨਹੀਂ ਹੈ। ਰਵਿੰਦਰਨਾਥ ਟੈਗੋਰ ਦੀ ਜਿਹੜੀ ਇਹੋ ਲੱਗਦਾ ਕਿ ਜਿਵੇਂ ਅੱਜ ਰਵਿੰਦਰਨਾਥ ਟੈਗੋਰ ਹੋਰਾਂ ਨੇ ਕਿਹਾ ਹੋਵੇ ਵੀ ਜਾ ਕੇ ਖੁੱਲ੍ਹੀ ਹਵਾ 'ਚ ਬੈਠੋ, ਯੂਨੀਵਰਸਿਟੀ ਇਹੀ ਹੁੰਦੀ ਹੈ। ਔਰ ਦੂਜਾ ਇਹ ਕਿ ਜਿਨ੍ਹਾਂ ਮਿੱਤਰਾਂ ਨੇ ਜਾਂ ਸੱਜਣਾਂ ਨੇ ਉਹ ਥਾਂ ਨਹੀਂ ਦਿੱਤੀ, ਹਾਲ ਨਹੀਂ ਦਿੱਤਾ, ਉਹ ਕੋਈ ਮੈਨੂੰ ਲੱਗਦਾ ਵੀ ਉਹਦੇ ਨਾਲ ਇੰਨਾ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੇ ਇੱਥੇ ਬੈਠਣ ਵਾਲੇ ਆ, ਜਿਹੜੇ ਦਰਸ਼ਨ ਬਾਗੀ ਦੀ ਕਿਤਾਬ ਪੜ੍ਹ ਕੇ ਪੀ ਐਸ ਯੂ ਦਾ ਇਤਿਹਾਸ ਜਾਣਨ ਵਾਲੇ ਲੋਕ ਨੇ, ਉਹ ਇਹ ਸੋਚ ਸਕਦੇ ਆ। ਤਾਂ ਮੈਨੂੰ ਇੱਕ ਸ਼ੇਰ ਯਾਦ ਆ ਗਿਆ ਉਰਦੂ ਦਾ। ਉਹਨੇ ਲਿਖਿਆ ਕਿ तमाम शहर के रस्ते सजा दिए जाएं, तमाम शहर के रस्ते सजा दिए जाएं, हम आ रहे हैं कि कांटे बिछा दिए जाएं। ਇਸ ਕਰਕੇ ਕੋਈ ਸਮੱਸਿਆ ਨਹੀਂ ਹੈ। ਕਾਂਟੇ ਵਿਛਾ ਦੋ, ਕੁਝ ਹੋਰ ਦੇ ਦੋ, ਕਿੱਲ ਵਿਛਾ ਦੋ, ਆਲੇ ਦੁਆਲੇ ਪਾਬੰਦੀ ਲਾ ਦੋ, ਤਾਂ ਇਸ ਦੇ ਨਾਲ ਰਾਹ ਤੇ ਚੱਲਣ ਵਾਲਿਆਂ ਨੂੰ ਜਿਹੜਾ ਉਹ ਉਹ ਕੋਈ ਫਰਕ ਨਹੀਂ ਪੈਣਾ। ਔਰ ਦੂਜਾ ਇਹ ਕਿ ਕੋਈ ਇਹ ਸਮਝ ਲੈ ਕਿ ਜੇ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਨਾ ਦਿੱਤੀ ਤੇ ਪ੍ਰੋਗਰਾਮ ਨਹੀਂ ਹੋ ਸਕਣਾ। ਇਸ ਦੇ ਉੱਤੇ ਵੀ ਮੈਨੂੰ ਗਾਲਿਬ ਦਾ ਇੱਕ ਸ਼ੇਰ, ਉਹਦੀ ਇੱਕ ਸ਼ੇਰ ਦੀਆਂ ਲਾਈਨਾਂ ਯਾਦ ਆ ਗਈਆਂ। ਉਹ ਇਹ ਕਿ थी खबर गर्म कि आज गालिब के उड़ेंगे पुर्जे, थी खबर गर्म कि आज गालिब के उड़ेंगे पुर्जे, देखने हम भी गए पर तमाशा ना हुआ, देखने हम भी गए पर तमाशा ना हुआ। तो ਇਸ ਕਰਕੇ ਉਹ ਜੋ ਲੱਗਦਾ ਹੋਏਗਾ ਉਹਨਾਂ ਨੂੰ ਕਿ ਇਹ ਪ੍ਰੋਗਰਾਮ, ਇਹ ਸ਼ਰਧਾਂਜਲੀ ਸਮਾਰੋਹ ਨਹੀਂ ਹੋਣਾ, ਉਹ ਹੋ ਰਿਹਾ। ਛੋਟੀ ਵੱਡੀ ਗਿਣਤੀ ਦਾ ਬਹੁਤ ਵੱਡਾ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜਾ ਗੁਣ ਹੈ ਉਹ ਕਈ ਵਾਰੀ ਗਿਣਤੀ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਲੰਘ ਜਾਂਦਾ।
ਬਾਗੀ ਉਹਨਾਂ ਦੀ ਸ਼ਖਸੀਅਤ ਬਾਰੇ ਜੇ ਇੱਕ ਕਹੀਏ ਕਿ ਬਾਗੀ ਸ਼ਾਇਦ ਸੰਘਰਸ਼ ਲਈ ਹੀ ਪੈਦਾ ਹੋਇਆ ਸੀ। ਆਪਣੀ ਪੜ੍ਹਾਈ ਸ਼ੁਰੂਆਤ 'ਚ ਖਤਮ ਕਰਨ ਤੋਂ ਬਾਅਦ ਉਹਨਾਂ ਨੇ ਰੋਟੀ ਰੁਜ਼ਗਾਰ ਦੇ ਮਾਮਲੇ ਦੇ ਵਿੱਚ ਗ੍ਰਾਮ ਸੇਵਕ ਯੂਨੀਅਨ ਦੇ ਵਿੱਚ ਵੀ ਕੰਮ ਕੀਤਾ। ਗ੍ਰਾਮ ਸੇਵਕ ਯੂਨੀਅਨ ਦੇ ਵਿੱਚ ਕੰਮ ਕਰਦੇ ਹੋਇਆਂ ਜੋ ਪਿੰਡ ਦਾ ਅਨੁਭਵ ਉਹਨਾਂ ਦੇ ਸਾਹਮਣੇ ਆਇਆ, ਉਸ ਦੇ ਉੱਤੇ ਉਹਨਾਂ ਨੇ ਕਹਾਣੀਆਂ ਦੀ ਇੱਕ ਕਿਤਾਬ ਵੀ ਲਿਖੀ। ਉਹ ਕਹਾਣੀ ਰਸ ਹੈ ਜਿਹੜਾ, ਉਹ ਸ਼ੈਲੀ ਹੈ ਜਿਹੜੀ, ਉਹ ਤੁਸੀਂ ਬਾਗੀ ਹੋਰਾਂ ਦੀ ਜਿਹੜੀ ਇਹ ਕਿਤਾਬ ਹੈ ਪੀਐਸਯੂ ਦਾ ਇਤਿਹਾਸ, ਉਹਦੇ ਵਿੱਚ ਵੀ ਦੇਖ ਸਕਦੇ ਹੋ, ਬਾਰ-ਬਾਰ ਥਾਵਾਂ ਤੇ ਹੋਏ ਉਹ ਮਿਲਦੀ ਹੈ। ਔਰ ਉਸ ਤੋਂ ਬਾਅਦ ਜਦੋਂ ਦੇ ਉਹ ਪੀਐਸਯੂ ਚ ਆ ਗਏ, ਪੰਜਾਬ ਸਟੂਡੈਂਟ ਯੂਨੀਅਨ ਬਣਾਉਣ ਲੱਗ ਗਏ, ਇਹਦੀ ਉਸਾਰੀ ਕਰਨ ਲੱਗ ਗਏ, ਤੇ ਉਸਨੇ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਉਹ ਨਵੀਆਂ ਜਿਹੜੀਆਂ ਉਹ ਕਿਰਤਾਂ ਪਾਈਆਂ। ਬਾਗੀ ਨੂੰ ਜਿੱਥੇ ਤੱਕ ਮੈਂ ਜਾਣਦਾ, ਜਦੋਂ ਤੱਕ ਵੀ ਉੱਨੀ ਸੌ ਅਠਾਹਠ ਦੇ ਵਿੱਚ ਪੀਐਸਯੂ ਪਹਿਲਾਂ ਬਣੀ ਆਉਂਦੀ ਸੀ, ਅਠਾਹਠ ਦੇ ਵਿੱਚ ਅਸੀਂ ਲੋਕ, ਮੇਰੇ ਵਰਗੇ ਵੀ ਹੋਰ ਬਹੁਤ ਸਾਰੇ ਇਹਦੇ ਵਿੱਚ ਸ਼ਾਮਲ ਹੋਏ, ਅੰਮ੍ਰਿਤਸਰ ਤੋਂ ਵੀ ਤੇ ਬਿਆਸ ਤੋਂ ਵੀ, ਹੁਸ਼ਿਆਰਪੁਰ ਤੋਂ ਵੀ, ਹੋਰਨਾਂ ਥਾਵਾਂ ਦੇ ਉੱਤੋਂ ਵੀ। ਤਾਂ ਉਦੋਂ ਅਸੀਂ ਇੱਕ ਲਗਾਤਾਰ ਇਹ ਚੀਜ਼ ਦੇਖਦੇ ਰਹੇ ਹਾਂ ਕਿ ਬਾਗੀ ਦਾ ਇੱਕ ਇਹ ਅਪਰੋਚ ਰਹੀ ਕਿ ਪੀਐਸਯੂ ਆ ਜਿਹੜੀ, ਵਿਦਿਆਰਥੀ ਜਥੇਬੰਦੀ ਹੈ ਜਿਹੜੀ, ਇਹਦਾ ਇਮੇਜ ਇੱਕ ਖਰੂਦੀ ਜਥੇਬੰਦੀ ਦਾ ਨਾ ਹੋਵੇ, ਤੇ ਇਹਦੇ ਵਿੱਚ ਉਹ ਆਉਂਦੇ ਹੁੰਦੇ ਆ ਜਿਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ ਹੁੰਦਾ, ਜਿਹੜੇ ਨਾ ਆਪ ਪੜ੍ਹਦੇ ਆ ਨਾ ਕਿਸੇ ਨੂੰ ਹੋਰ ਨੂੰ ਪੜ੍ਹਨ ਦਿੰਦੇ ਆ। ਇਹੋ ਜਿਹੇ ਆ ਜਾਂਦੇ, ਰੌਲਾ ਰੱਪਾ ਪਾ ਕੇ ਘਰ ਨੂੰ ਚਲੇ ਜਾਂਦੇ ਆ, ਚੌਥੇ ਦਿਨ ਕਾਲਜ ਛੁੱਟੀ ਕਰਾ ਰੱਖਦੇ ਆ। ਇਹ ਨਹੀਂ ਕਿ ਇਹੋ ਜਿਹੇ ਐਲੀਮੈਂਟ ਨਾਲ ਤੁਹਾਡਾ ਵਾਹ ਨਹੀਂ ਪੈਂਦਾ ਪੈਂਦਾ। ਅਠਾਹਠ ਦੇ ਦਿਨਾਂ ਦੀ ਗੱਲ ਹੈ, ਉਹਨਾਂ ਦਿਨਾਂ 'ਚ ਬਾਰ-ਬਾਰ ਐਗੀਟੇਸ਼ਨਾਂ ਹੋ ਰਹੀਆਂ ਸੀ, ਕਿਉਂਕਿ ਸਰਕਾਰੀ ਰਿਪਰੈਸ਼ਨ ਬਾਰ-ਬਾਰ ਵੱਖਰੇ ਵੱਖਰੇ ਕਾਲਜਾਂ 'ਚ ਹੋ ਰਿਹਾ ਸੀ। ਜੇ ਸੁਧਾਰ ਹੋਇਆ, ਉਸ ਤੋਂ ਬਾਅਦ ਗਵਰਨਮੈਂਟ ਕਾਲਜ ਲੁਧਿਆਣਾ ਸ਼ੁਰੂ ਹੋ ਗਿਆ, ਇੱਥੇ ਹੋਇਆ ਤਾਂ ਬਠਿੰਡਾ ਸ਼ੁਰੂ ਹੋ ਗਿਆ, ਬਠਿੰਡਾ ਠੰਡਾ ਹੋਇਆ ਤਾਂ ਕੋਈ ਹੋਰ ਪਾਸੇ ਸ਼ੁਰੂ ਹੋ ਗਿਆ, ਔਰ ਬਿਆਸ ਵਾਲੇ ਪਾਸੇ ਸਠਿਆਲਾ ਕਾਲਜ ਆ ਗਿਆ, ਅੰਮ੍ਰਿਤਸਰ ਕਾਲਜ ਆ ਗਿਆ। ਤਾਂ ਕਿਤੇ ਨਾ ਕਿਤੇ ਇਹ ਜਿਹੜੀ ਅੱਗ ਸੀ ਉਹ ਅੱਗੇ ਤੋਂ ਅੱਗੇ ਜਾਈ ਜਾਂਦੀ ਸੀ ਔਰ ਬਾਰ-ਬਾਰ ਹੜਤਾਲਾਂ ਮੁਜ਼ਾਹਰੇ ਹੜਤਾਲਾਂ ਮੁਜ਼ਾਹਰੇ ਕਰਨੇ ਪੈਂਦੇ ਸੀ। ਇਹ ਅਗਸਤ ਤੋਂ ਸ਼ੁਰੂ ਹੋ ਗਿਆ, ਅਗਸਤ ਸਤੰਬਰ ਦੇ ਅਖੀਰ ਤੱਕ ਬਾਰ-ਬਾਰ ਹੜਤਾਲਾਂ ਔਰ ਮੁਜ਼ਾਹਰੇ ਹੋਏ ਔਰ ਬੜੇ ਖਾੜਕੂ ਔਰ ਮੁਜ਼ਾਹਰੇ ਹੋਏ ਹੋ। ਤੇ ਅਖੀਰ 'ਚ ਇਹਨਾਂ ਦਿਨਾਂ 'ਚ ਕਾਲਜਾਂ ਦੇ ਵਿੱਚ ਜਾ ਕੇ ਇੱਕ ਪੇਪਰ ਹੁੰਦੇ ਹੁੰਦੇ ਆ, ਤੇ ਮੈਂ ਇੱਕ ਦਿਨ ਕਾਲਜ ਤੋਂ ਆਪਣੇ ਅੰਦਰ ਜਾ ਰਿਹਾ ਸੀ, ਜਿੱਥੇ ਕਮਰੇ ਵੱਲ ਨੂੰ, ਜਿੱਥੇ ਮੇਰੀ ਕਲਾਸ ਲੱਗਦੀ ਸੀ, ਤਾਂ ਰਸਤੇ 'ਚ ਮੈਨੂੰ ਤਿੰਨ ਚਾਰ ਵਿਦਿਆਰਥੀ ਮਿਲ ਗਏ। ਸੈਕਟਰੀ ਸਾਹਿਬ, ਸਤਿ ਸ੍ਰੀ ਅਕਾਲ। ਹਾਂਜੀ। ਮੈਂ ਕਿਹਾ ਸਤਿ ਸ੍ਰੀ ਅਕਾਲ। ਕਹਿੰਦੇ ਹੁਣ ਅਗਲਾ ਪ੍ਰੋਗਰਾਮ ਕੀ? ਮੈਨੂੰ ਪਤਾ ਸੀ ਵੀ ਅਗਲਾ ਪ੍ਰੋਗਰਾਮ ਉਹ ਪੇਪਰ ਆਏ ਆ ਮੋਹਰੇ। ਮੈਂ ਕਿਹਾ ਮਹਾਰਾਜ, ਏਦਾਂ ਕਰੋ, ਆ ਪੇਪਰ ਦੇ ਲਓ ਮੋਹਰੇ ਜਿਹੜੇ ਤੁਹਾਡੇ ਆਏ ਆ, ਅਗਲਾ ਪ੍ਰੋਗਰਾਮ ਇਸ ਤੋਂ ਬਾਅਦ ਦੱਸਾਂਗੇ। ਉਹਨਾਂ ਨੂੰ ਉਹ ਇੱਕ ਐਸਾ ਐਲੀਮੈਂਟ ਵੀ ਹੁੰਦਾ ਜਿਹਦੀ ਇਹ ਇੱਛਾ ਹੁੰਦੀ ਹੈ ਵੀ ਰੌਲਾ ਰੱਪਾ ਪੈ ਜਾ, ਪੇਪਰ ਪੂਪਰ ਨਾ ਦਿੱਤੇ ਜਾਣ, ਏਦਾਂ ਨੰਬਰ ਲੱਗ ਜਾਣ, ਚਲੋ ਏਦਾਂ ਚੱਲ ਜਾਵੇ ਤੇ ਅੱਗੇ ਤੋਂ ਅੱਗੇ ਇਸ ਤਰ੍ਹਾਂ ਸਿਲਸਿਲਾ ਚੱਲੀ ਜਾਵੇ। ਪਰ ਕੋਈ ਜਥੇਬੰਦੀ ਹੈ ਜਿਹੜੀ ਸੰਜੀਦਾ ਜਥੇਬੰਦੀ ਹੈ, ਚਾਹੇ ਉਹ ਮੁਲਾਜ਼ਮਾਂ ਦੀ ਹੋਵੇ, ਚਾਹੇ ਉਹ ਅਧਿਆਪਕਾਂ ਦੀ ਹੋਵੇ, ਚਾਹੇ ਉਹ ਵਿਦਿਆਰਥੀਆਂ ਦੀ ਹੋਵੇ, ਉਹ ਇਸ ਤਰ੍ਹਾਂ ਦੇ ਗੈਰ ਸੰਜੀਦਾ ਐਟੀਟਿਊਡ ਅਪਰੋਚ ਦੇ ਨਾਲ ਬਣ ਨਹੀਂ ਸਕਦੀ। ਉਹ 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 ਮਾਣ, ਮਰਿਆਦਾ, ਪ੍ਰਤਿਸ਼ਠਾ ਉਹਨੂੰ ਨਹੀਂ ਮਿਲਦੀ ਜੇਕਰ ਉਹ ਇਸ ਢੰਗ ਦੇ ਨਾਲ ਹਲਕੇ ਤੌਰ ਤਰੀਕੇ ਆ ਜਿਹੜੇ ਉਹਨਾਂ ਨੂੰ ਅਪਣਾ ਕੇ ਚੱਲੇ। ਇਸ ਕਰਕੇ ਹਮੇਸ਼ਾ ਹੀ ਕਿਉਂ ਇਹ ਉੱਥੋਂ ਪੈਦਾ ਹੁੰਦੀ ਹੈ ਚੀਜ਼ ਜਿੱਥੇ ਜਿੱਥੇ ਵਿਦਿਆਰਥੀਆਂ ਦੀ ਲੀਡਰਸ਼ਿਪ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਵਿਦਿਆਰਥੀਆਂ ਨੂੰ ਅੱਗੇ ਲੈ ਕੇ ਕਿੱਦਾਂ ਜਾਣਾ, ਅੱਗੇ ਤੋਰਨਾ ਕਿੱਦਾਂ ਹੈ। ਬਾਗੀ ਦਾ ਇਹ ਮੈਨੂੰ ਪਤਾ ਕਿ ਬਹੁਤ ਸਾਰੇ ਇਸ਼ੂ ਇੱਕ ਵਾਰੀ ਬਾਗੀ ਦੇ ਨਾਲ, ਇਹ ਕੋਈ ਅਕਤੂਬਰ ਉੱਨੀ ਸੌ ਅਠਾਹਠ ਦੀ ਗੱਲ ਹੈ, ਕਈ ਹੜਤਾਲਾਂ ਹੋਈਆਂ, ਕਈ ਪਾਸੇ ਲਾਠੀਚਾਰਜ ਹੋਇਆ, ਤੇ ਉਹਨਾਂ ਨੂੰ ਪੁੱਛਿਆ ਮੈਂ, ਮੈਂ ਕਿਹਾ ਕਿ ਇਹ ਅੱਜ ਕੱਲ੍ਹ ਪੜ੍ਹਨ ਨੂੰ ਵੀ ਕੁਝ ਚਾਹੀਦਾ ਕਿ ਦੇਖੀਏ ਇਹ ਸਾਰੀ ਸਿਲਸਿਲਾ ਹੈ ਕਿੱਦਾਂ ਚੱਲਦਾ, ਕਿੱਦਾਂ ਸਕੂਲਾਂ ਦਾ ਕਿੱਦਾਂ ਚੱਲਦਾ, ਕਾਲਜਾਂ ਦੇ ਵਿੱਦਿਅਕ ਦਾ ਸਿਸਟਮ ਦਾ ਕੀ ਹੈ। ਤੇ ਉਸ ਵੇਲੇ ਪੇਪਰ ਜਿਹੜਾ ਨਿਕਲਦਾ ਸੀ, ਉਹਨਾਂ ਨੇ ਇੱਕ ਆਪਣੇ ਮਿੱਤਰ ਦੇ ਨਾਲ ਲਗਾਤਾਰ ਪ੍ਰੋਗਰਾਮ ਬਣਾਇਆ ਕਿ ਤੂੰ ਵਿਦਿਆਰਥੀ ਸੰਘਰਸ਼ ਦੇ ਹਰ ਇਸ਼ੂ ਦੇ ਵਿੱਚ ਜੋ ਸਾਡਾ ਵਿੱਦਿਅਕ ਸਿਸਟਮ ਹੈ ਇਹਦੇ ਉੱਤੇ ਲਿਖਿਆ ਕਰ, ਤਾਂ ਜੋ ਵਿੱਦਿਅਕ ਸਿਸਟਮ ਦੀਆਂ ਬੁਨਿਆਦੀ ਖਾਮੀਆਂ ਹੈ ਕਿ ਇਹ ਸਾਡੇ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਨੂੰ ਐਡਰੈਸ ਕਰਦਾ ਕਿ ਨਹੀਂ ਕਰਦਾ, ਇਸ ਦੇ ਉੱਤੇ ਅਸੀਂ ਜਿਹੜਾ ਉਹਨਾਂ ਨੂੰ ਦੱਸ ਸਕੀਏ। ਤੇ ਫਿਰ ਇਹ ਵੀ ਨਾਲ ਕਿ ਪੁਰਾਣੀ ਹਿੰਦੁਸਤਾਨ ਦੀ ਹਿਸਟਰੀ ਕੀ ਹੈ, ਹਿੰਦੁਸਤਾਨ ਦਾ ਫਲਸਫਾ ਕੀ ਹੈ, ਉਹਦੇ ਚ ਕੀ ਕੀ ਦਿਸ਼ਾ ਹੈਗੀਆਂ, ਕੀ ਨਹੀਂ ਹੈਗੀਆਂ, ਇਹਦੇ ਜਾਣਨ ਲਈ ਕੀ ਕਰਨਾ ਚਾਹੀਦਾ। ਤਾਂ ਉਹਨਾਂ ਨੇ ਕੁਛ ਕਿਤਾਬਾਂ ਸੁਜੈਸਟ ਕੀਤੀਆਂ। ਤਾਂ ਅਸੀਂ ਆਪਣੇ ਗਰੁੱਪ ਦੇ ਵਿੱਚ ਬੰਗਾ ਕਾਲਜ ਦੇ ਵਿੱਚ ਅੱਠ ਦਸ ਜਣੇ ਬੈਠੇ। ਇਤਫਾਕ ਇਹ ਸੀ ਕਿ ਸਾਨੂੰ ਉੱਥੇ ਸਾਡੇ ਕਾਲਜ ਤੋਂ ਦੇਵੀ ਪ੍ਰਸਾਦ ਚਟੋਪਾਧਿਆਏ ਦੀ ਕਿਤਾਬ ਵੀ ਮਿਲ ਗਈ ਲੋਕਾਇਤਾ ਤੇ। ਉਦੋਂ ਤੱਕ ਕਿਤੇ ਕਿਤੇ ਮਿਲਦੀ ਹੁੰਦੀ ਸੀ ਅੰਗਰੇਜ਼ੀ ਵਿੱਚ, ਅੱਜ ਕੱਲ੍ਹ ਤੇ ਪੰਜਾਬੀ 'ਚ ਵੀ ਅਨੁਵਾਦ ਹੋ ਗਿਆ। ਤੇ ਅਸੀਂ ਲੈ ਕੇ ਜਦੋਂ ਬਹਿ ਗਏ ਉੱਥੇ ਵੀ ਇਸ ਦਾ ਸ਼ੁਰੂ ਕਰੀਏ, ਇਹਦੀ ਇੰਟਰੋਡਕਸ਼ਨ ਸ਼ੁਰੂ ਕਰੀਏ, ਤਾਂ ਸਾਡੇ ਦੋ ਖਿਡਾਰੀ ਸੀ, ਇੱਕ ਫੁੱਟਬਾਲ ਦਾ ਸੀ, ਇੱਕ ਕਬੱਡੀ ਦਾ ਸੀ। ਉਹ ਕਹਿੰਦੇ, ਗੱਲ ਸੁਣੋ ਭਾਈ ਸਾਹਿਬ, ਜੇ ਇੰਨਾ ਕੁਛ ਇੰਨਾ ਔਖਾ ਪੜ੍ਹਨਾ ਸੀ ਤਾਂ ਉੱਧਰ ਹੀ ਜਾ ਕੇ ਪੜ੍ਹੀ ਜਾਂਦੇ, ਇੱਥੇ ਤੁਹਾਡੇ ਕੋਲ ਕੀ ਕਰਨਾ ਹੋਣਾ ਸੀ? ਅਸੀਂ ਕਿਹਾ, ਗੱਲ ਤਾਂ ਹੈਗੀ ਆ ਵੀ ਇਹ ਤੇਰਾ ਪੜ੍ਹੇ ਬਿਨਾਂ ਸਰਨਾ ਨਹੀਂ ਹੈ, ਨਾ ਤੈਨੂੰ ਇਹਦੀ ਰੋਸ਼ਨੀ ਤੋਂ ਬਿਨਾਂ ਕੁਝ ਪਤਾ ਲੱਗਣੀ ਹੈ, ਖਰੂਦ ਖਰਾਦ ਆਪਾਂ ਕਰਨਾ ਕੋਈ ਹੈ ਨਹੀਂ। ਮੈਂ ਤੁਹਾਨੂੰ ਇਹ ਸਪਸ਼ਟ ਕਰਕੇ ਇੱਕ ਇਸ ਅਨੁਭਵ ਦੇ ਉੱਤੋਂ, ਬਾਗੀ ਦੇ ਨਾਲ ਵੀ ਇਹ ਬਹੁਤ ਸਾਰੀ ਗੱਲਬਾਤ, ਮੈਂ ਉਹਦੀ ਇੱਕ ਐਗਜ਼ਾਮਪਲ ਵੀ ਮੇਰੇ ਕੋਲ ਹੈਗੀ ਹੈ ਕਿ ਇਹ ਇੰਪ੍ਰੈਸ਼ਨ ਜੇ ਕਿਤੇ ਜਾਂਦਾ ਤਾਂ ਇਸ ਨੂੰ ਤੋੜ ਦੇਣਾ ਚਾਹੀਦਾ, ਕਿਸੇ ਨਾ ਕਿਸੇ ਤਰੀਕੇ ਨਾਲ ਤੋੜਨਾ ਚਾਹੀਦਾ, ਕਿਉਂਕਿ ਜਦੋਂ ਬਹੁਤ ਜ਼ਿਆਦਾ ਗੜਬੜ ਹੋਈ ਲੁਧਿਆਣਾ ਕਾਲਜ ਦੇ ਵਿੱਚ, ਬਹੁਤ ਜ਼ਬਰਦਸਤ ਐਜੀਟੇਸ਼ਨ ਚੱਲੀ, ਵਿੱਚ ਪ੍ਰਿੰਸੀਪਲ ਕੀ, ਉਹ ਡਾਇਰੈਕਟਰ ਕੀ, ਉਹ ਮੇਰੇ ਖਿਆਲ ਕਾਫੀ ਉੱਚੇ ਅਹੁਦੇ ਦੇ ਮਾਲਕ ਸੀ ਪ੍ਰਿੰਸੀਪਲ ਸਾਹਿਬ, ਜੀਓਗ੍ਰਾਫੀਕਲ ਡਿਪਾਰਟਮੈਂਟ ਦੇ ਸੀ, ਉਹਨਾਂ ਦਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਕਾਫੀ ਉੱਚਾ ਅਹੁਦਾ ਸੀਗਾ। ਤੇ ਉਦੋਂ ਲੱਗਾ ਇਸ ਤਰ੍ਹਾਂ ਕਿ ਵਿਦਿਆਰਥੀਆਂ ਦੀ ਤੇ ਸਟਾਫ ਦੀ ਜਿਹੜੀ ਆ ਇਹ ਬਹੁਤ ਜ਼ਿਆਦਾ ਖਹਿ ਮਖਹਿ ਚੱਲ ਰਹੀ ਆ, ਇਹ ਦੂਰੀਆਂ ਬਣ ਰਹੀਆਂ। ਤੋ ਜਦੋਂ ਉਹ ਇਸ਼ੂ ਸੈਟਲ ਹੋ ਗਿਆ ਤਾਂ ਬਾਗੀ ਉਹਨਾਂ ਨੇ ਉੱਥੇ ਕਹਿ ਕੇ ਕਿਹਾ ਵੀ ਅੱਜ ਇੱਕ ਦਿਨ ਹੈ ਜਿਹੜਾ ਕਾਲਜ ਅੱਜ ਇਸ ਤਰ੍ਹਾਂ ਸ਼ੁਰੂ ਕਰਨਾ ਕਿ ਜਿੱਥੇ ਸਾਰਾ ਸਟਾਫ ਹੋਵੇ, ਸਾਰੀ ਪੀਐਸਯੂ ਹੋਵੇ ਤੇ ਵਿਦਿਆਰਥੀ ਵੀ ਸਾਰੇ ਹੋਣ। ਉੱਥੇ ਜਾ ਕੇ ਪੀਐਸਯੂ ਦਾ ਬੰਦਾ ਸਟੇਜ ਕੰਡਕਟ ਕਰੂਗਾ ਔਰ ਆਪਣੀ ਸਾਰੀ ਗੱਲ ਹੈ ਜਿਹੜੀ ਉਹ ਉਹਦੀ ਵਿਆਖਿਆ ਕਰਦਿਆਂ ਹੋਇਆਂ ਉਹ ਇਹ ਯਕੀਨ ਦਿਵਾਊਗਾ ਕਿ ਕਦੇ ਵੀ ਅਸੀਂ ਕਿਸੇ ਨਿੱਕੀ ਮੋਟੀ ਗੱਲ ਦੇ ਉੱਤੇ ਨਹੀਂ, ਕੋਈ ਇਸ਼ੂ ਜਿਹੜਾ ਸਾਡਾ ਤਕੜਾ ਹੋਊਗਾ ਉਹ ਤੁਹਾਡੇ ਕੋਲ ਲੈ ਕੇ ਆਵਾਂਗੇ, ਕਿਉਂਕਿ ਬਹੁਤ ਸਾਰੇ ਮਾਮਲੇ ਨੇ ਵਿੱਦਿਅਕ ਸਿਸਟਮ ਦੇ ਨਾਲ, ਬਹੁਤ ਸਾਰੇ ਮਾਮਲੇ ਨੇ। ਅੱਜ ਵੀ ਜੇ ਤੁਸੀਂ ਇੱਥੇ ਆਪਣਾ ਆਲੇ ਦੁਆਲੇ ਨਿਗਾਹ ਮਾਰ ਕੇ ਦੇਖ ਲਓ। ਹਾਂਜੀ,
ਸਾਰੇ ਵਿਦਿਆਰਥੀਆਂ ਦਾ, ਸਾਰੇ ਭਰਾਵਾਂ ਦਾ, ਸਭ ਦਾ ਧੰਨਵਾਦ ਕੀਤਾ ਜਾਂਦਾ ਜੀ।
ਅੱਛਾ ਅੱਛਾ,
ਮੈਨੂੰ ਹੁਣ ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਆਏ ਇੱਥੇ, ਇੰਨੀ ਤਕਲੀਫ ਕੀਤੀ, ਤੁਹਾਡੇ ਬਹੁਤ ਅਸੀਂ ਸਾਰੇ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਪਧਾਰੇ ਹੋ ਅੱਜ।
ਜੋ ਮੈਂ ਬੋਲਿਆ, ਜੇ ਕੋਈ ਗਲਤ, ਜਿਹੜਾ ਮੈਂ ਬੋਲਿਆ, ਜੇ ਕੋਈ ਗਲਤ ਸ਼ਬਦ ਗਲਤ ਬੋਲਿਆ ਗਿਆ, ਉਹਨੂੰ ਚੰਗਾ
ਨਹੀਂ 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 ਕੁਛ ਨਹੀਂ, ਤੁਸੀਂ ਜੋ ਕਿਹਾ ਬਿਲਕੁਲ ਠੀਕ ਹੈ, ਸਵੀਕਾਰ ਹੈ ਤੁਹਾਡਾ, ਬਹੁਤ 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 ਮਿਹਰਬਾਨੀ। ਇਸ ਤਰ੍ਹਾਂ ਉਸ ਉਸ ਇੱਕ ਦਿਨ ਨੂੰ ਉਚੇਚੇ ਤੌਰ ਦੇ ਉੱਤੇ ਦਿਨ ਮੰਨਿਆ ਗਿਆ ਕਿ ਅੱਜ ਵਿਦਿਆਰਥੀਆਂ ਤੇ ਅਧਿਆਪਕਾਂ ਦਾ ਜਿਹੜਾ ਇਹ ਆਪਸ ਵਿੱਚ ਹੀ ਰਿਸ਼ਤਾ ਹੁੰਦਾ, ਇਸ ਨੂੰ ਸਾਨੂੰ ਸਮਝਣਾ ਚਾਹੀਦਾ। ਵਿਦਿਆਰਥੀਆਂ ਨੂੰ ਚਾਹੀਦਾ ਉਹ ਅਧਿਆਪਕਾਂ ਨੂੰ ਸਮਝਣ, ਅਧਿਆਪਕਾਂ ਨੂੰ ਚਾਹੀਦਾ ਉਹ ਵਿਦਿਆਰਥੀਆਂ ਨੂੰ ਸਮਝਣ, ਤਾਂ ਦੀ ਜਿਹੜਾ ਇੱਕ ਸਮੂਥ ਜਿੰਨਾ ਕੋਈ ਐਜੂਕੇਸ਼ਨ ਸਿਸਟਮ ਜਿੱਦਾਂ ਦਾ ਹੈਗਾ, ਚਾਹੇ ਇਹਦੇ 'ਚ ਹਜ਼ਾਰ ਨੁਕਸ ਹੈ, ਤਾਂ ਇਹਨੂੰ ਬਦਲੀ ਲਿਆਉਣ ਦੇ ਲਈ, ਤਬਦੀਲ ਕਰਨ ਦੇ ਲਈ ਵੀ ਦੋਨਾਂ ਦਾ ਸਹਿਯੋਗ ਹੋਣਾ ਚਾਹੀਦਾ। ਬਾਗੀ ਦੀ ਇਸ ਤਰ੍ਹਾਂ ਦੀ ਜਿਹੜੀ ਆ ਉਹ ਉਹ ਬਿਲਕੁਲ ਰਹੀ ਹੈ, ਇਸ ਇਹ ਇਹ ਅਪਰੋਚ ਰਹੀ ਹੈ।
ਦੂਜੀ ਚੀਜ਼ ਇਹ ਵੀ ਰਹੀ ਹੈ ਕਿ ਦੂਰ ਤੱਕ ਸੋਚਣਾ, ਕਿ ਦੂਰ ਤੱਕ ਸੋਚਣਾ। ਪੀਐਸਯੂ ਸਿਰਫ ਇਹ ਨਹੀਂ ਕੋਈ ਕਿਸੇ ਕਾਲਜ ਦੇ ਵਿੱਚ ਫੀਸ ਵੱਧ ਗਈ, ਕਿਸੇ ਕਾਲਜ ਦਾ ਬੱਸ ਸਟੈਂਡ ਨਹੀਂ ਠੀਕ ਹੈ, ਕਿਸੇ ਕਾਲਜ ਦਾ ਸਾਈਕਲ ਸਟੈਂਡ ਠੀਕ ਨਹੀਂ ਹੈ, ਗੱਲ ਇੱਥੇ ਤੱਕ ਨਹੀਂ ਹੈ। ਮਤਲਬ ਉਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਸਰਕਾਰੀ ਜੋ ਬਣਦੀਆਂ ਹੁੰਦੀਆਂ ਕੌਂਸਲਾਂ, ਪੀਐਸਯੂ ਬਣਦੀ ਹੁੰਦੀ ਸੀ ਪੰਜਾਬੀ ਯੂਨੀਵਰਸਿਟੀ ਦੇ ਕਾਲਜਾਂ ਵਿੱਚ, ਸਰਕਾਰੀ ਜਿਹੜੀਆਂ ਚੋਣ ਹੁੰਦੀਆਂ ਸੀ, ਜਿਹਨੂੰ ਕਲਾਸ ਰਿਪਰੈਜ਼ੈਂਟੇਟਿਵ ਕਹਿੰਦੇ ਆ। ਕਲਾਸ ਰਿਪਰੈਜ਼ੈਂਟੇਟਿਵ ਆ ਜਾਂਦੇ ਹੁੰਦੇ ਆ। ਕਲਾਸ ਰਿਪਰੈਜ਼ੈਂਟੇਟਿਵ ਦਾ ਹੋਰ ਕੁਝ ਨਹੀਂ ਮਤਲਬ ਹੁੰਦਾ ਕੋਈ ਉਹ ਸਟਾਫ ਦੇ ਝੋਲੀ ਚੁੱਕ ਹੁੰਦੇ ਆ, ਹੋਰ ਨਹੀਂ ਉਹਨਾਂ ਨੂੰ ਕੁਝ ਵੀ ਪਤਾ ਹੁੰਦਾ। ਉਹਨਾਂ ਨੂੰ ਨਾ ਕੋਈ ਵਿਦਿਆਰਥੀਆਂ ਨਾਲ ਲੈਣ ਦੇਣ ਹੁੰਦਾ, ਨਾ ਐਜੂਕੇਸ਼ਨ ਦੇ ਸਿਸਟਮ ਦੇ ਨਾਲ, ਨਾ ਕਾਲਜ ਜਾਂ ਯੂਨੀਵਰਸਿਟੀ ਦੇ ਕਿਸੇ ਸਿਸਟਮ ਦੇ ਨਾਲ ਕੁਝ ਲੈਣ ਦੇਣ ਹੁੰਦਾ। ਉਹਨਾਂ ਨੂੰ ਇਹ ਆ ਵੀ ਇੱਕ ਸਿਰਫ ਜਿਹੜੀ ਆ ਉਹ ਜਿਹਨੂੰ ਕਹਿੰਦੇ ਹੁੰਦੇ ਵੀ ਜੱਟ ਦੀ ਮੁੱਛ ਖੜੀ ਆ, ਉਹ ਮੁੱਛ ਖੜੀ ਕਰਨ ਵਾਲੇ ਹੁੰਦੇ ਆ। ਤੇ ਉਹਦਾ ਬਿਲਕੁਲ ਪੰਜਾਬ ਪੰਜਾਬ ਯੂਨੀਵਰਸਿਟੀ ਆਪਣੀ ਪੀਐਸਯੂ ਬਾਈਕਾਟ ਕਰਦੀ ਰਹੀ ਹੈ ਔਰ ਸਾਰੀਆਂ ਥਾਵਾਂ ਦੇ ਉੱਤੇ ਇਸ ਮਾਲਵਾ ਮਾਲਵੇ ਦੇ ਇਲਾਕੇ ਦੇ ਵਿੱਚ ਵੀ ਔਰ ਉਸ ਇਲਾਕੇ ਦੇ ਵਿੱਚ ਵੀ ਦੂਜੇ, ਚਾਹੇ ਦੁਆਬਾ ਚਾਹੇ ਮਾਝਾ, ਉੱਥੇ ਵੀ ਇਸ ਦਾ ਬਾਈਕਾਟ ਕਰਕੇ ਅਗਲੀਆਂ ਜਿਹੜੀਆਂ ਮਤਲਬ ਜਿਹੜੀਆਂ ਜਥੇਬੰਦੀਆਂ ਉਹ ਉਹ ਬਣਾਈਆਂ ਗਈਆਂ, ਬਰਾਬਰ ਦੀਆਂ ਪੀਐਸਯੂ ਦੀਆਂ ਜਿਹੜੀਆਂ ਧਿਰਾਂ ਉਹ ਬਣਾ ਗਈਆਂ। ਉਹਨਾਂ ਦੇ ਨਾਲ ਬਹੁਤ ਸਾਰੇ ਜਿਹੜੇ ਆ ਮਸਲੇ ਆ ਜਿਹੜੇ ਉਹਨਾਂ ਨੂੰ ਮਤਲਬ ਉੱਥੇ ਹੱਲ ਕਰਨ ਦੀ ਕੋਸ਼ਿਸ਼ ਜਿਹੜੀ ਆ ਹਮੇਸ਼ਾ ਕਰਦੇ ਰਹੇ ਆ। ਦੂਸਰੀ ਚੀਜ਼ ਜਿਹੜੀ ਅੱਜ ਮਹਿਸੂਸ ਕੀਤੀ ਜਾ ਰਹੀ ਹੈ ਵਿਦਿਅਕ ਸਿਸਟਮ ਦੇ ਵਿੱਚ, ਟਰਾਈ ਸਿਸਟਮ ਜਿਹੜਾ ਸਮੈਸਟਰ, ਟ੍ਰਾਈਮੈਸਟਰ ਜੋ ਕੁਝ ਵੀ ਇਹ ਹੈਗਾ, ਉਦੋਂ ਪੀਐਸਯੂ ਦੀ ਇਹ ਸਮਝ ਹੁੰਦੀ ਸੀ ਕਿ ਇਹ ਇੱਕ ਐਸੀ ਵਿਧੀ ਲਿਆਂਦੀ ਜਾ ਰਹੀ ਹੈ ਜਿਹਦੇ ਵਿੱਚ ਵਿਦਿਆਰਥੀ ਦੇ ਕੋਲ ਕੰਨ ਖੁਰਕਣ ਜੋਗੀ ਵਿਹਲ ਨਾ ਹੋਵੇ, ਇਹ ਲੱਗਾ ਹੀ ਰਹੇ ਛੇ ਮਹੀਨੇ, ਇੱਕ ਵਾਰੀ ਹਟੇ ਫੇਰ ਲੱਗ ਜਾਵੇ, ਇੱਕ ਵਾਰੀ ਹਟੇ ਫੇਰ ਲੱਗ ਜਾਏ, ਇਹਦੇ ਕੋਲ ਵਿਹਲਾ ਰਹਿਣ ਦਾ ਕੋਈ ਹਿਸਾਬ ਕਿਤਾਬ ਨਾ ਹੋਵੇ, ਤਾਂ ਜੋ ਇੱਧਰ ਉੱਧਰ ਦੀਆਂ ਜੋ ਉਹਨਾਂ ਨੇ ਕੁਝ ਹੋਰ ਸੋਚ ਸਕਣਾ ਉਸ ਦੇ ਲਈ ਕੋਈ ਵਕਤ ਨਾ ਹੋਵੇ ਇਹਦੇ ਕੋਲ, ਇਹਨੂੰ ਇਸੇ ਪਾਸੇ ਲਾ ਰੱਖੋ। ਅੱਜ ਅਸੀਂ ਉਹੀ ਕੁਝ ਦੇਖਦੇ ਹਾਂ, ਉਹੀ ਕੁਝ ਦੇਖ ਰਹੇ ਹਾਂ ਅਸੀਂ ਕਿ ਬਹੁਤ ਥੋੜੇ ਵਿਦਿਆਰਥੀ ਨੇ ਜਿਨ੍ਹਾਂ ਦਾ ਵਿਹਲ ਲੱਗਦਾ, ਉਹ ਉਹਦੇ ਚੋਂ ਥੋੜਾ ਸਮਾਂ ਮਤਲਬ ਕੱਢਦੇ ਹੈਗੇ ਆ। ਔਰ ਸਿਸਟਮ ਨੇ ਸਿਸਟਮ ਅੱਗੇ ਤੋਂ ਅੱਗੇ ਵਿਗੜਦਾ, ਉਹ ਗਾਹਾਂ ਵਿਗੜ ਕੇ ਵੀ ਇੰਨਾ ਤਿਗੜ ਗਿਆ ਕਿ ਉਹ ਇਕੱਲਾ ਹੀ ਟ੍ਰਾਈਮੈਸਟਰ ਜਾਂ ਉਹਦੇ ਤੱਕ ਨਹੀਂ ਰਿਹਾ। ਉਸਨੇ ਜੋ ਟੈਕਨੋਲੋਜੀ ਆ, ਜੋ ਉਸਨੇ ਮੋਬਾਈਲ ਹੈ, ਉਹਨਾਂ ਸਾਰੀਆਂ ਚੀਜ਼ਾਂ ਦੇ ਰਾਹੀਂ ਉਹ ਕੁਝ ਸਿਰਜਣਾ ਸ਼ੁਰੂ ਕੀਤਾ ਹੋਇਆ ਜਿਹੜਾ ਕਿਸੇ ਵਿਅਕਤੀ ਨੂੰ ਕਿਸੇ ਸੁਚੱਜੇ ਪਾਸੇ ਜਾਂ ਕਿਸੇ ਉੱਚੀ ਮੰਜ਼ਿਲ ਵੱਲ ਨਹੀਂ ਲੈ ਕੇ ਜਾ ਸਕਦਾ। ਇਹ ਇੱਕ ਪੱਕੀ ਗੱਲ ਹੈ, ਉਸ ਦਾ ਚਰਚਾ ਵੀ ਆ, ਬਹੁਤ ਸਾਰੇ ਲੋਕ ਗੱਲ ਵੀ ਕਰਦੇ ਆ, ਇਹ ਸੌਫਟ ਪੋਰਨੋਗ੍ਰਾਫੀ ਆ, ਉਹ ਦੂਜੀ ਪੋਰਨੋਗ੍ਰਾਫੀ ਆ। ਇਹ ਲਿਆ ਕੇ ਵਿਦਿਆਰਥੀਆਂ ਦੇ ਜਿੰਨੀ ਭਰੀ ਜਾ ਰਹੀ ਹੈ, ਜਿਸ ਹੱਦ ਤੱਕ ਵਿਦਿਆਰਥੀ ਇਸ ਦਾ ਸ਼ਿਕਾਰ ਹੋ ਰਹੇ ਆ, ਉਹ ਵਿਦਿਆਰਥੀਆਂ ਨੂੰ ਅੰਦਰੋਂ ਖੋਖਲਾ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਹੈ।
ਇਹ ਖੋਖਲਾ ਕਰਨ ਦੀ ਇੱਕ ਵਿਧੀ ਹੈ। ਫਰਾਡ ਦੇ ਨਾਂ ਦੇ ਫਰਾਡ ਦੇ ਨਾਂ ਤੇ ਇਸ ਨੂੰ ਪ੍ਰਚਾਰ ਕਰਨਾ, ਇਹ ਉਹ ਵਿਧੀ ਹੈ ਜਿਹੜੀ ਜਿਸ ਦੇ ਰਾਹੀਂ ਤੁਸੀਂ ਅੰਦਰੋਂ ਖੋਖਲਾ ਕਰ ਰਹੇ ਹੋ। ਇਸ ਤੋਂ ਬਚਾਵੇ ਕਿੱਦਾਂ ਬਚਾਇਆ ਜਾਵੇ, ਇਹਦੇ ਪੈਰਲਲ ਪੈਰਲਲ ਕਿਹੜੀਆਂ ਚੀਜ਼ਾਂ ਲਿਆਂਦੀਆਂ ਜਾਣ, ਨਾ ਤਾਂ ਅਥਾਰਟੀ ਨੂੰ ਕੋਈ ਪਰਵਾਹ ਆ, ਨਾ ਉੱਪਰ ਜਿਹੜੇ ਰਾਜ ਕਰਦੀਆਂ ਧਿਰਾਂ ਉਹਨਾਂ ਨੂੰ ਕੋਈ ਪਰਵਾਹ ਆ। ਉਹ ਕਹਿੰਦੇ ਜਿੱਥੇ ਨਸ਼ੇ 'ਚ ਲੱਗ ਕੇ ਮਰੀ ਜਾਂਦੇ ਆ, ਉੱਥੇ ਇਸ ਦੇ ਵਿੱਚ ਲੱਗ ਕੇ ਵੀ ਗੁੰਮਰਾਹ ਹੋਈ ਜਾਣ, ਜਿੱਥੇ ਗੈਂਗਸਟਰ ਬਣ ਕੇ ਮਰੀ ਜਾਂਦੇ ਆ ਉੱਥੇ ਵੀ ਹੋਈ ਜਾਣ, ਤੇ ਸਾਡਾ ਕੀ ਜਾਂਦਾ? ਅਸੀਂ ਰਾਜ ਕਰਨਾ, ਮੁੜ ਕੇ ਚਾਰ ਗੱਲਾਂ ਕਿਹਾ ਕਰਾਂਗੇ। ਜਿਸ ਤਰ੍ਹਾਂ ਮੈਂ ਪੰਜਾਬੀ ਚੌਥੇ ਪੰਜਵੇਂ ਦਿਨ ਭਗਵੰਤ ਮਾਨ ਹੋਣੀ ਕਹਿ ਦਿੰਦੇ ਆ ਕਿ ਜਿਹੜੇ ਬੇਅਦਬੀ ਦੇ ਦੋਸ਼ੀ ਆ ਉਹਨਾਂ ਨੂੰ ਛੇਤੀ ਸਜ਼ਾ ਦੇਵਾਂਗੇ, ਪੰਜਵੇਂ ਛੇਵੇਂ ਦਿਨ ਕਹਿੰਦਾ ਹੁੰਦਾ। ਇਹਦੇ ਨਸ਼ੇ ਬਾਰੇ ਕਹਿੰਦੇ ਆ। ਕਿਸੇ ਨੂੰ ਇਹਦੇ ਨਾਲ ਕੋਈ ਸੰਜੀਦਾ ਵਾਹ ਵਾਸਤਾ ਹੈ ਨਹੀਂ ਕਿ ਸਿਲਸਿਲਾ ਕਿੱਥੇ ਖੜਾ, ਇਸ ਨੂੰ ਅੱਗੇ ਤੋਰ ਕੇ ਕਿਹੜੇ ਪਾਸੇ ਕਿੱਦਾਂ ਅਸੀਂ ਲੈ ਕੇ ਜਾਣਾ। ਇਹ ਜੇ ਜੇ ਦੇਖੀਏ ਤਾਂ ਕੋਈ ਢਾਂਚਾ, ਕੋਈ ਪੋਲੀਟੀਕਲ ਪਾਰਟੀ ਉਸ ਪਾਸੇ ਨਹੀਂ ਜਾ ਰਹੀ। ਔਰ ਉਹਦੇ ਉਲਟ ਅੱਜ ਮੈਨੂੰ ਸਵੇਰੇ ਇੱਕ ਅਖਬਾਰ ਪੜ੍ਹ ਕੇ ਸੱਜਣ ਕਹਿਣ ਲੱਗਾ, ਆ ਜੀ ਉੱਥੇ ਰੇਪ ਹੋ ਗਿਆ, ਇਹਨਾਂ ਦੇ ਸਖਤ ਜਿਹੀ ਸਜ਼ਾ, ਕੋਈ ਐਡੀਟੋਰੀਅਲ ਪੰਜਾਬੀ ਟ੍ਰਿਬਿਊਨ 'ਚ ਛਪਿਆ, ਕੋਈ ਦਿਓ ਫਾਂਸੀ ਫੂੰਸੀ ਦੀ ਸਜ਼ਾ। ਮੈਂ ਕਿਹਾ ਗੱਲ ਸੁਣੋ, ਜਦੋਂ ਨਿਰਭਇਆ ਨਿਰਭਇਆ ਦਾ ਹੱਤਿਆਕਾਂਡ ਹੋਇਆ ਸੀ, ਸਾਰੇ ਦੇਸ਼ 'ਚ ਅੱਗ ਲੱਗੀ ਹੋਈ ਸੀ, ਉਦੋਂ ਇਹ ਹੋ ਗਿਆ ਕਿ ਫਾਸਟ ਟਰੈਕ ਕੋਰਟਾਂ ਵੀ ਹੋਣਗੀਆਂ ਔਰ ਜਿਹੜਾ ਉਹ ਛੇਤੀ ਤੋਂ ਛੇਤੀ ਫਾਂਸੀ ਦੀ ਸਜ਼ਾ ਵੀ ਹੋਊਗੀ, ਤੇ ਉਹ ਦਸ ਸਾਲ ਬੀਤ ਵੀ ਗਏ, ਮੁੜ ਕੇ ਫੇਰ ਨਹੀਂ ਹਟ ਰਿਹਾ। ਇਹ ਬਿਮਾਰੀ ਕਿਤੇ ਹੋਰ ਹੈ, ਬਿਮਾਰੀਆਂ ਦੀ ਜੜ ਹੈ ਜਿਹੜੀ, ਇੱਥੇ ਬਿਮਾਰੀਆਂ ਦੀ ਜੜ ਸਮਝਣ ਦੀ ਕੋਈ ਕੋਸ਼ਿਸ਼ ਨਹੀਂ ਹੈ। ਖੁਦਕੁਸ਼ੀ ਵਾਲੇ ਕਿਸਾਨ ਕਰਦੇ ਆ, ਮਰਦੇ ਤਾਂ ਮਰ ਜਾਓ, ਇੱਕ ਖਬਰ ਲੱਗਦੀ ਹੈ, ਖਤਮ ਹੋ ਜਾਂਦੀ ਹੈ। ਵਿਦਿਆਰਥੀ ਮਰ ਰਹੇ ਆ, ਖਬਰ ਹੈ, ਮਰ ਜਾਂਦੇ ਹੋ, ਚਾਹੇ ਉਹ ਕੋਟੇ 'ਚ ਮਰੀ ਜਾਣ, ਚਾਹੇ ਇੱਥੋਂ ਕੈਨੇਡਾ ਅਮਰੀਕਾ 'ਚ ਜਾ ਕੇ ਜਿਹੜੇ ਵੀਹ ਵੀਹ ਬਾਈ ਬਾਈ ਸਾਲ ਦੇ ਮੁੰਡੇ ਉਹ ਚਾਹੇ ਹਾਰਟ ਦੀ ਬਿਮਾਰੀ ਨਾਲ ਮਰ ਜਾਣ। ਮੈਂ ਤਾਂ ਕੋਈ ਸਰਕਾਰੀ ਰਿਪੋਰਟ ਹਾਲੇ ਤੱਕ ਨਹੀਂ ਦੇਖੀ ਜਿਹੜੀ ਇਹ ਸੋਚ ਕੇ ਦੱਸ ਸਕਦੀ ਹੋਵੇ ਕਿ ਇਹ ਸਾਡੀ ਵਿਦਿਆਰਥੀ ਸਾਡੇ ਜਿਹੜੇ ਜਾ ਰਹੇ ਆ ਉੱਥੇ, ਸਾਡੇ ਦੇਸ਼ ਦਾ ਮਾਣ ਵਕਾਰ ਹੈ, ਸਾਡੀ ਊਰਜਾ ਹੈ ਜਿਹੜੀ, ਇਹ ਕਿਉਂ ਉੱਥੇ ਜਾ ਕੇ ਵੀ ਬਰਬਾਦ ਹੋ ਰਹੀ ਹੈ। ਪੰਜਾਬ ਤਾਂ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਮੌਤ ਦੇ ਮੁਹਾਨੇ ਤੇ ਖੜਾ ਮੌਤ ਦੀਆਂ ਘੜੀਆਂ ਗਿਣਦਾ, ਲਾਈਨਾਂ ਲੱਗੀਆਂ ਹੋਈਆਂ ਤੇ ਕਿਹਨੇ ਕਿਹੜੇ ਵੇਲੇ ਉੱਠ ਕੇ ਜਾ ਕੇ ਮੌਤ ਨੂੰ ਜੱਫਾ ਪਾ ਲੈਣਾ ਕਿਸੇ ਨੂੰ ਨਹੀਂ ਪਤਾ। ਉਹ ਚਾਹੇ ਕਿਸਾਨ ਹੋਣ, ਚਾਹੇ ਵਿਦਿਆਰਥੀ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਕੋਈ ਹੋਰ ਹੋਵੇ। ਇੰਨੇ ਗੰਭੀਰ ਸੰਕਟ ਦੇ ਵਿੱਚੋਂ ਨਿਕਲਣਾ ਤਾਂ ਪੀਐਸਯੂ ਵਰਗੀ ਜਿਹੜੀ ਜਥੇਬੰਦੀ ਹੈ ਉਹ ਜਦੋਂ ਆਪਣੇ ਸੀਰੀਅਸ ਵਿਚਾਰ ਲੈ ਕੇ ਆਉਂਦੀ ਆ ਔਰ ਜਦੋਂ ਉਹ ਕਹਿੰਦੀ ਆ ਕਿ ਇਸ ਸਿਸਟਮ ਦੇ ਵਿੱਚ ਬਹੁਤ ਵੱਡਾ ਨੁਕਸ ਹੈ, ਤੇ ਉਸ ਨੂੰ ਸੁਣਿਆ ਜਾਣਾ ਚਾਹੀਦਾ, ਉਸ ਨੂੰ ਉਸ ਦੇ ਵਿਚਾਰਾਂ ਨੂੰ ਵੀ, ਉਸ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਵੀ ਸਾਰੇ ਵਿਦਿਆਰਥੀ ਆ ਜਿਹੜੇ ਔਰ ਜਿਹੜੇ ਅਸੀਂ ਤੁਸੀਂ ਦੇਖਿਆ ਹੈਗਾ ਕਿ ਇਹ ਅਵੇਅਰਨੈਸ ਹੈ ਜਿਹੜੀ, ਇਹਦੇ ਬਹੁਤ ਸਾਰੇ ਹੋਰ ਫੈਕਟਰ ਵੀ ਜਿਹੜੇ ਉਹ ਆਲੇ ਦੁਆਲੇ ਹੁੰਦੇ ਆ। ਆਪਣੇ ਇੱਥੇ ਵੱਧ ਤੋਂ ਵੱਧ ਕੀ ਹੋਇਆ ਕਿ ਪੀਐਸਯੂ ਨੇ ਜਾਂ ਕੁਝ ਹੋਰ ਜਥੇਬੰਦੀਆਂ ਨੇ ਗਾਜ਼ਾ ਵਿੱਚ ਜੋ ਹੋ ਰਿਹਾ ਉਹਦੇ ਉੱਤੇ ਇੱਕ ਅੱਧੀ ਵਾਰੀ ਮੁਜ਼ਾਹਰਾ ਕੀਤਾ, ਚਲੋ ਆਪਣੇ ਆਪਣੇ ਘਰ ਨੂੰ ਮੁੜ ਕੇ ਚਲੇ ਗਏ। ਯੂਰਪ ਦਾ ਤੁਸੀਂ ਦੇਖਿਆ ਕਿ ਵਿਦਿਆਰਥੀ ਮਹੀਨੇ ਬੱਧੀ ਕੈਂਪਸ ਦੇ ਵਿੱਚ ਕੈਂਪ ਲਾ ਕੇ ਬੈਠੇ ਰਹੇ, ਹਿੱਲੇ ਨਹੀਂ ਉੱਥੋਂ, ਜ਼ੋਰ ਜਬਰੀਆਂ ਦੇ ਨਾਲ ਉਠਾਏ ਗਏ ਸਾਰੀਆਂ ਥਾਵਾਂ ਦੇ ਉੱਤੇ। ਉਹਨਾਂ ਦਾ ਨਹੀਂ ਤਾਂ ਗਾਜ਼ਾ 'ਚ ਕਿਹੜਾ ਕੋਈ ਮਾਮੇ ਦਾ ਪੁੱਤ ਵਿਆਹਿਆ ਹੋਇਆ, ਉਹਨਾਂ ਦਾ ਕਿਹੜਾ ਕੋਈ ਮਾਸੀ ਦਾ ਪੁੱਤ ਹੈ ਉੱਥੇ, ਕੋਈ ਰਿਸ਼ਤੇਦਾਰੀ ਨਹੀਂ ਹੈ। ਲੇਕਿਨ ਇੱਕ ਮਨੁੱਖੀ ਨਾਤਾ, ਇੱਕ ਇਹ ਸਮਝਦਾਰੀ ਕਿ ਅਸੀਂ ਸਟੂਡੈਂਟ ਹੋਣ ਦੇ ਨਾਤੇ ਇੰਨੇ ਅਵੇਅਰ ਹੈਗੇ ਆ ਕਿ ਜੇ ਦੁਨੀਆ ਦੇ ਵਿੱਚ ਕਿਤੇ ਜ਼ੁਲਮ ਹੋ ਰਿਹਾ ਤੇ ਉਸ ਦੇ ਮੁਖਾਲਫਤ ਸਾਨੂੰ ਕਰਨੀ ਚਾਹੀਦੀ ਹੈ ਔਰ ਐਕਟਿਵ ਹੋ ਕੇ ਕਰਨੀ ਚਾਹੀਦੀ ਹੈ। ਉਹਨਾਂ ਵਿਦਿਆਰਥੀਆਂ ਨੇ ਉਹ ਕੀਤੀ ਹੈ, ਲਗਾਤਾਰ ਕੈਂਪ ਲਾ ਕੇ ਕੀਤੀ ਹੈ ਔਰ ਕਈਆਂ ਦੇ ਕੇਸ ਵੀ ਬਣੇ ਆ। ਔਰ ਇਹ ਚੀਜ਼ ਕੋਈ ਛੋਟੀ ਨਹੀਂ ਹੁੰਦੀ ਹੈ, ਇਹ ਕੋਈ ਛੋਟੀ ਨਹੀਂ ਹੈ। ਮੈਂ ਬਿਲਕੁਲ ਗਰੰਟੀ ਨਾਲ ਕਹਿ ਸਕਦਾ ਕਿ ਜੋ ਯੂਰਪ ਦੀ ਸਿਚੁਏਸ਼ਨ ਹੈ ਔਰ ਉਹ ਹਿੰਦੁਸਤਾਨ 'ਚ ਵੀ, ਪੰਜਾਬ 'ਚ ਵੀ ਰਿਪੀਟ ਹੋ ਸਕਦੀ ਹੈ, ਦੁਹਰਾਈ ਜਾ ਸਕਦੀ ਹੈ, ਕਿਉਂਕਿ ਪੰਜਾਬ ਅੱਗ ਤੇ ਖੜਾ, ਪੰਜਾਬ ਮੌਤ ਦੇ ਦਹਾਨੇ ਤੇ ਖੜਾ। ਜੇ ਇਹਨੇ ਇੱਥੋਂ ਬਚਣਾ, ਜੇ ਇਹਨੇ ਕਿਤੋਂ ਨਿਕਲਣਾ, ਤਾਂ ਇਸ ਨੂੰ ਉਹ ਸਾਰੀ ਜਿਹੜੀ ਸਮਝ ਹੈ ਉਸ ਨੂੰ ਗ੍ਰਹਿਣ ਕੀਤਾ ਜਾਣਾ ਚਾਹੀਦਾ। ਉਹਦਾ ਨਾਂ ਚਾਹੇ ਕੋਈ ਵੀ ਹੋਵੇ, ਅੱਜ ਕੱਲ੍ਹ ਉਹਦਾ ਨਾਂ ਲੈਣ ਤੋਂ ਵੀ ਲੋਕ ਬਹੁਤ ਡਰਦੇ ਆ। ਮੈਂ ਇੱਕ ਗੱਲ ਉਹਦੇ ਨਾਲ ਹੋਰ ਐਡ ਕਰਨੀ ਚਾਹੁੰਦਾ। ਉੱਨੀ ਸੌ ਅਠਾਹਠ ਦੀ ਗੱਲ ਹੈ। ਉੱਨੀ ਸੌ ਅਠਾਹਠ ਦਾ ਜਿਹੜਾ ਸਾਲ ਹੈ, ਪੰਜਾਬ ਵਿੱਚ ਵੀ, ਹਿੰਦੁਸਤਾਨ ਵਿੱਚ ਵੀ, ਦੁਨੀਆ ਵਿੱਚ ਵੀ ਵਿਦਿਆਰਥੀ ਲਹਿਰ ਦੇ ਉਛਾਲ ਦਾ ਸਾਲ, ਉਛਾਲ ਦਾ ਸਾਲ ਹੈ। ਬਹੁਤ ਕੁਝ ਵਾਪਰ ਰਿਹਾ ਸੀ ਦੁਨੀਆ ਦੇ ਵਿੱਚ, ਜਿਹਦੇ ਖਿਲਾਫ ਸਭ ਤੋਂ ਜ਼ਿਆਦਾ ਵਿਦਿਆਰਥੀ ਹੈ ਜਿਹੜੇ, ਉਹਨਾਂ ਨੇ ਆਪਣਾ ਰਿਸਪੌਂਸ ਦਿੱਤਾ ਸੀ। ਵੀਅਤਨਾਮ ਵਿੱਚ ਜੰਗ ਲੱਗੀ ਹੋਈ ਸੀ, ਬਹੁਤ ਵੱਡੀ ਜੰਗ ਸੀ, ਅਮਰੀਕਾ ਦੇ ਖਿਲਾਫ ਵੀਅਤਨਾਮ ਦੇ ਲੋਕ ਲੜ ਰਹੇ ਸੀ ਔਰ ਇਸ ਤਰ੍ਹਾਂ ਮਹਿੰਗਾਈ ਵਗੈਰਾ ਜਿਹੜੀ ਆ ਉਹ ਬਹੁਤ ਸਾਰਿਆਂ ਨੂੰ ਔਖਿਆ ਕਰ ਰਹੀ ਸੀ। ਔਰ ਜਿਹੜੇ ਪ੍ਰੋਗਰੈਸਿਵ ਲੋਕ ਸੀਗੇ, ਪ੍ਰੋਫੈਸਰ ਸਾਹਿਬ, ਔਰ ਅਫਸੋਸ ਤਾਂ ਇਹ ਹੈ ਕਿ ਜਿਨ੍ਹਾਂ ਮਿੱਤਰਾਂ ਨੇ ਜਗ੍ਹਾ ਨਹੀਂ ਦਿੱਤੀ ਉਹਨਾਂ ਦੇ ਕੋਲ ਵੀ ਇਹ ਅਹੁਦਾ ਆ, ਤੇ ਜਿਹੜੇ ਉੱਥੇ ਕੰਮ ਕਰਦੇ ਸੀ।